ਹੁਣ ਹਾਲਾਲੇ ਭਾਈ ਉਹ ਨਾਲ ਇਹ ਤਾ ਜੋ ਜੀ ਐਸ ਪਰ ਦੀ ਡਾਇਰੈਕਸ਼ਨਸ ਆਫ ਫੌਂਡੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਆਰਗੇਨਾਈਜ਼ਡ ਕਰਾਈਮ ਨੂੰ ਜਿੱਟਣ ਵਾਸਤੇ ਉਹਦੇ ਅਗੇਂਸਟ ਐਕਟ ਕਰਨ ਵਾਸਤੇ ਸਾਨੂੰ ਸਖਤ ਤੋਂ ਸਖਤ ਡਾਇਰੈਕਸ਼ਨਸ ਮਿਲੀ ਹੋਈਆਂ ਟੂ ਕੀਪ ਸੇਫ ਐਂਡ ਸਿਕਿਉਰ ਪੰਜਾਬ ਉਸ ਦੇ ਲੜੀ ਦੇ ਤਹਿਤ ਇਨ ਅ ਜੁਆਇੰਟ ਆਪਰੇਸ਼ਨ ਵਿਦ AGTF ਪੰਜਾਬ ਐਂਡ ਹੁਸ਼ਿਆਰਪੁਰ ਪੁਲਿਸ ਜਿਹੜੇ ਕੀ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਸਾਡੇ SPD ਸਾਹਿਬ ਪਰਮਿੰਦਰ ਹੀਰ ਜੀ DSPD ਪ੍ਰਨੀਤ ਸਿੰਘ ਜੀ ਐਂਡ ਇਨਚਾਰਜ CIA ਉਹਨਾਂ ਦੀ ਟੀਮਸ ਨੇ ਬਹੁਤ ਵੱਡੀ ਇੱਕ ਕਾਮਯਾਬੀ ਉਪਲਬਧ ਕੀਤੀ ਹੈਗੀ ਜਿਹਦੇ ਵਿੱਚ ਕੀ ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਹਨ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਹਨ ਜਿਹਦਾ ਨਾਂ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਐਂਡ ਇਹਨਾਂ ਤੋਂ ਸਾਨੂੰ ਚਾਰ ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਹਨ ਕੁਝ ਲਾਈਵ ਕਾਰਟ੍ਰਿਜਸ ਦੇ ਨਾਲ ਇਹ ਦੋ ਗਲੌਕ ਪਿਸਟਲ ਹੈਗੇ 9mm ਐਂਡ ਵਨ ਪਿਸਟਲ 304 PX3 ਐਂਡ ਇੱਕ ਵਨ ਪਿਸਟਲ ਜਿਗਾਨਾ ਜੋ 터ਕੀ ਮੇਡ ਹੈ ਅਲੋਂਗ ਵਿਦ ਵਨ ਮੋਟਰਸਾਈਕਲ KTM ਮੋਟਰਸਾਈਕਲ ਬਰਾਮਦ ਹੋਇਆ ਇਨਾਂ ਦੇ ਅਸੀਂ ਇੱਕ ਐਫਆਈਆਰ ਦਰਜ ਕੀਤੀ ਹੈ ਦਸਵਾ ਥਾਣੇ ਐਂਡ ਦੇ ਹੈਵ ਬੀਨ ਟੇਕਨ ਇਨਟੂ ਕਸਟਡੀ ਐਂਡ ਹੁਣ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਐਂਡ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਐਂਡ ਵੀ ਆਰ ਹੋਪਫੁਲ ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਇਹ ਰਿਲੇਟਿਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਆ ਸੀਗਾ ਇਹਨਾਂ ਨੂੰ ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫੋਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਕ ਪੂਰਾ ਜਿਹੜਾ ਇਹ ਨੈਟਵਰਕ ਹੈ ਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਡ ਨਹੀਂ ਹੈ ਇੰਪੋਰਟਡ ਹੈ ਤਾਂ ਜਿੱਦਾਂ ਕੰਟਰੀ ਬਹੁਤ ਬਦ ਜੀ ਬਿਲਕੁਲ ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਅੰਮ੍ਰਿਤਾਲਾ ਮੇਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਗੇਟਿਡ ਵੈਪਨਸ ਅਸੀਂ ਰਿਕਵਰ ਕੀਤੇ ਤੇ ਆਬਵੀਅਸਲੀ ਵੀ ਆਲਸੋ ਸੀ ਇਟ ਇਨ ਅ ਵੈਰੀ ਸੀਰੀਅਸ ਐਂਡ ਸੈਂਸਿਟਿਵ ਵੇ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ ਏਜੀਟੀਫ ਦੀ ਟੀਮ ਵੀ ਐਂਡ ਹੁਸ਼ਿਆਰਪੁਰ ਪੁਲਿਸ ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਸੋ ਥੈਟ ਪੂਰਾ ਕ ਪੂਰਾ ਜਿਹੜਾ ਨੈਟਵਰਕ ਹੈ ਉਹਨੂੰ ਅਸੀਂ ਅਨਰਥ ਕਰਾਂਗੇ ਕਿੰਨੇ ਕਿੰਨੇ ਤੇ ਪਰਚੇ ਚੱਲ ਰਹੇ ਨੇ ਬਲੇ ਨੇ ਇੱਕ ਜੀ ਜੋ ਸਾਨੂੰ ਹਲੇ ਡੀਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਰਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ ਬਟ ਮਰਡਰ ਕੇਸ ਦੇ ਵਿੱਚ ਆਰਮਜ਼ ਐਕਟ ਦੇ ਮੁਕਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ ਸਰ ਨਵੀਂ ਐਕਟੀਵਿਟੀ ਜਿਹੜਾ ਨੇ ਕੀ ਕਰਨਾ ਸੀ ਜੀ ਹਾਲ ਕੀ ਖੜੀ ਤੁਸੀਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ ਉਹਦੇ ਵੀ ਜੀ ਇਨਵੋਲਡ ਹੈ ਔਰ ਜਿਹੜਾ ਇਹ ਇਹਨੇ ਵੈਪਨਸ ਇਹਨਾਂ ਕੋਲੋਂ ਮਿਲੇ ਤਾਂ ਆਬਵੀਅਸਲੀ ਇਹਨਾਂ ਨੇ ਕੁਝ ਨਾ ਕੁਝ ਨਵੀਂ ਐਕਟੀਵਿਟੀ ਆ ਕੀ ਟਾਰਗੇਟਸ ਇਹਨਾਂ ਨੂੰ ਕੁਝ ਸੀਗੇ ਇਹਨਾਂ ਨੇ ਕੁਝ ਕਰਨਾ ਸੀਗਾ ਉਹ ਹੁਣ ਡਿਮਾਂਡ ਤੇ ਲੈ ਕੇ ਅਸੀਂ ਡੀਟੇਲ ਦੇ ਵਿੱਚ ਕੁਝ-ਕੁਝ ਕਰਾਂਗੇ ਹਾਂਜੀ ਹਰ ਕੁਝ ਦਾ ਸਾਹਮਣੇ ਆਵੇ ਕਿੱਦਾਂ ਇਹਨਾਂ ਨੇ ਇੰਵੈਸਟਿਗੇਟ ਕਰਾਇਆ ਇਹ ਜੀ ਇਹ ਅਸੀਂ ਦੇਖਾਂਗੇ ਜੀ ਅਬੀ ਡਿਊਰਿੰਗ ਇਨਵੈਸਟੀਗੇਸ਼ਨ ਇਹ ਹੀ ਤਾਂ ਪਿੱਛੇ ਜਾਣਾ ਹੈ ਨਾ ਬੈਕਵਰਡ ਦੇ ਵਿੱਚ ਉਹ ਹੀ ਦੇਖਣਾ ਹੈ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ ਹਾਂ ਇਹਨਾਂ ਦਾ ਕੀ ਰੋਲ ਸੀਗਾ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗਾ ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਜਾ ਰਹੇ ਹੁਣ ਤੇ ਕਿੱਥੋਂ ਲੈ ਕੇ ਆਏ ਉਹ ਦੈਟ ਵਿਲ ਬੀ ਰਿਵੀਲਡ ਉਨਸ ਦੀ ਇਨਵੈਸਟੀਗੇਸ਼ਨ ਗੋਲ ਹਾਂਜੀ ਦੋ ਬੰਦੇ ਤੇ ਚਾਰ ਪਿਸਟਲ ਮਿਲੇ ਹੈਗੇ ਇਹ ਵੀ ਪਰਿਯੋਜਨਾ ਸਤਾ ਜੀ